ਪਿੰਡ ਦੇ ਵਿੱਚ ਨਾ ਦੋ ਬੁੜੀਆਂ ਸੀ, ਆਪਸ ਵਿੱਚ ਦਰਾਣੀ ਜਠਾਣੀ ਸੀਗੀਆਂ, ਤੇ ਉਹ ਇੱਕ ਦੂਜੀ ਨੂੰ ਕਹਿੰਦੀ ਨਾ ਵੀ ਤੁਹਾਡੇ ਬੱਚੇ ਰੋਜ਼ ਹੀ ਖੀਰ ਖਾਈ ਜਾਂਦੇ ਹੁੰਦੇ ਆ, ਵੀ ਸਾਉਣ ਦੇ ਮਹੀਨੇ ਜਿਵੇਂ ਵੀ ਖੀਰ ਬਣਾਉਂਦੇ ਹੁੰਦੇ ਆ ਲੋਕ, ਤੇ ਜਿਵੇਂ ਕਹਾਵਤ ਵੀ ਬਣੀ ਵੀ ਹੈ ਵੀ ਕੀ ਕਰੇ ਜੱਗ ਕਿਉਂ ਆਇਆ ਅਪਰਾਧੀਆ, ਜੇ ਸਾਉਣ ਖੀਰ ਨਾ ਖਾਧੀਆ। ਉਹ ਕਹਿੰਦਾ ਕੀ ਕਰਗੇ ਪਾਪਣੇ ਜੇ ਘਰ ਨਾ ਹੋਵੇ ਆਪਣੇ। ਤੇ ਉਹ ਕਹਿੰਦੀ ਵੀ ਤੁਹਾਡੇ ਬੱਚੇ ਰੋਜ਼ ਖੀਰ ਖਾਈ ਜਾਂਦੇ ਹੁੰਦੇ, ਵੀ ਤੂੰ ਰੋਜ਼ ਖੀਰ ਧਰਦੀ ਆ? ਉਹ ਕਹਿੰਦੀ ਹਾਂ, ਮੈਂ ਤਾਂ ਰੋਜ਼ ਹੀ ਧਰਦੀ ਆ। ਉਹ ਸੋਚਣ ਲੱਗ ਗਈ ਵੀ ਇਹ ਰੋਜ਼ ਹੀ ਖੀਰ ਬਣਾ ਕੇ ਬਹਿ ਜਾਂਦੀ ਹੈ। ਤੇ ਉਹ ਕਹਿੰਦੀ ਨਹੀਂ, ਵੀ ਮੈਂ ਤਾਂ ਇੱਕ ਦਿਨ ਨਾ ਵੀ ਜਦੋਂ ਦੁੱਧ ਧਰਿਆ ਹੁੰਦਾ ਉਹਦੇ 'ਚ ਚੌਲ ਪਾ ਦਿੰਦੀ ਆ ਤੇ ਤੌੜੀ 'ਚ ਖੀਰ ਰਿੱਝੀ ਜਾਂਦੀ ਹੈ ਤੇ ਸਾਰਾ ਦਿਨ ਉਹ ਵੀ ਜਿਹੜੀ ਰਿੱਝ ਕੇ ਤੇ ਬਣ ਜਾਂਦੀ ਹੈ। ਉਹ ਕਹਿੰਦੀ ਚੱਲ ਮੈਂ ਵੀ ਖੀਰ ਬਣਾਉਣੀ ਆ, ਵੀ ਇੱਕ ਦਿਨ ਮੈਂ ਵੀ ਬਣਾ ਕੇ ਆਈਂ ਖੀਰ ਕਰਦੀ ਆ। ਉਹਨੇ ਖੀਰ ਬਣਾ ਕੇ ਢੱਕ ਕੇ ਸਵਾਰ ਕੇ ਅੰਦਰ ਰੱਖ ਲਈ, ਉਹ ਖੀਰ ਖੱਟੀ ਹੋ ਗਈ। ਦੂਜੇ ਦੂਜੇ ਤੀਜੇ ਦਿਨ ਪਿੱਛੋਂ ਸਾਉਣ ਦਾ ਮਹੀਨਾ ਸੀਗਾ। ਉਹ ਕਹਿੰਦੀ ਵੀ ਤੂੰ ਤਾਂ ਰੋਜ਼ ਐਂ ਆਖ ਦਿੰਦੀ ਆ ਵੀ ਸਾਡੇ ਜਵਾਕ ਤਾਂ ਰੋਜ਼ ਖੀਰ ਖਾਂਦੇ ਆ, ਰੋਜ਼ ਖੀਰ ਖਾਂਦੇ। ਉਹ ਕਹਿੰਦੀ ਐਂ ਨਹੀਂ ਖਾਂਦੇ ਸਾਡੇ ਜਵਾਕ ਖੀਰ, ਕਹਿੰਦੀ ਮੈਂ ਵੀ ਜਿਹੜੀ ਖੀਰ ਹੁੰਦੀ ਆ ਮੈਂ ਗਲੀ ਗੁਆਂਢ ਵੰਡ ਦਿੰਦੀ ਆ, ਤੇ ਕਹਿੰਦੀ ਉਹ ਜਿਹੜੀ ਮੈਂ ਮੇਰੀ ਵੰਡੀ ਹੁੰਦੀ ਆ ਉਹ ਲੋਕਾਂ ਦੇ ਘਰਾਂ ਚੋਂ ਮੇਰੇ ਘਰੇ ਆ ਜਾਂਦੀ ਹੈ ਤੇ ਮੇਰੇ ਜਵਾਕ ਰੋਜ਼ ਖੀਰ ਖਾ ਲੈਂਦੇ ਆ। ਤੇ ਇੱਕ ਦਿਨ ਖੀਰ ਰਿੰਨ੍ਹਣ ਨਾਲ ਥੋੜ੍ਹਾ ਐਂ ਵੀ ਘਰੇ ਜਿਹੜੀ ਵੰਡ ਕੇ ਖੀਰ ਖਾਈਏ, ਖੰਡ ਖਾਈਏ, ਤੇ ਉਹ ਵੰਡੀ ਚੀਜ਼ ਚੰਗੀ ਹੁੰਦੀ ਹੈ। ਤੇ ਉਹ ਆਪਸ ਵਿੱਚ ਹੀ ਐਂ ਕਰਨ ਲੱਗ ਗਈਆਂ ਦੋਨੇ ਜਾਣੀਆਂ ਵੀ ਖੰਡ ਖੀਰ ਖੰਡ ਖਾਣ ਨਾਲ ਵੀ ਐਂ ਹੋ ਜਾਂਦਾ ਹੈ। ਤੇ ਉਹਨੇ ਐਂ ਸੋਚਿਆ ਵੀ ਕਿਤੇ ਇੱਕ ਦਿਨ ਹੀ ਖੀਰ ਰਿੰਨ ਕੇ ਤੇ ਵੀ ਉਹੀ ਸਾਰੇ ਅੱਠ ਦਸ ਦਿਨ ਜਵਾਕ ਖਾਈ ਜਾਂਦੇ ਆ। ਉਹ ਕਹਿੰਦੀ ਨਹੀਂ, ਮੈਂ ਤਾਂ ਵੰਡਦੀ ਹੁੰਨੀ ਆ ਖੀਰ। ਹੋਰ ਐਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ, ਲਿਪਣਾ ਸੀ ਕੋਠਾ ਤੇ ਲਿਪਤੀ ਸਵਾਤ।